ਕੋਰੇ ਕੋਰੇ ਕੁੰਡੇ ਵਿੱਚ ਮਿਰਚਾਂ ਮੈਂ ਰਗੜਾਂ, ਕੋਰੇ ਕੋਰੇ ਕੁੰਡੇ ਵਿੱਚ ਮਿਰਚਾਂ ਮੈਂ ਰਗੜਾਂ, ਕੋਲੇ ਬਹਿ ਕੇ ਲੜਦਾ ਨੀ, ਇਹਦਾ ਚਿੱਤ ਚਟਨੀ ਨੂੰ ਕਰਦਾ ਨੀ, ਇਹਦਾ ਚਿੱਤ ਚਟਨੀ ਨੂੰ ਕਰਦਾ ਨੀ। ਮੇਰਾ ਮਰ ਗਿਆ ਅੰਮਾ ਦਾ ਜਾਇਆ, ਤੇਰੇ ਪਾ ਦਾ ਠੂਠਾ ਟੁੱਟਿਆ। ਮੇਰਾ ਮਰ ਗਿਆ ਅੰਮਾ ਦਾ ਜਾਇਆ, ਤੇਰੇ ਪਾ ਦਾ ਠੂਠਾ ਟੁੱਟਿਆ। ਕਾਹਨੂੰ ਮਾਰਦਾ ਚੰਦਰਿਆ ਚੀਕਾਂ, ਮਿੱਟੀ ਦੇ ਪਿਆਲੇ ਬਦਲੇ। ਕਾਹਤੋਂ ਮਾਰਦਾ ਚੰਦਰਿਆ ਚੀਕਾਂ, ਮਿੱਟੀ ਦੇ ਪਿਆਲੇ ਬਦਲੇ। ਮੁੱਕੀ ਨਹੀਂ ਉਹ ਮਾਰਦਾ, ਉਹ ਤੱਫਾ ਨਹੀਂ ਉਹ ਮਾਰਦਾ। ਮੁੱਕੀ ਨਹੀਂ ਉਹ ਮਾਰਦਾ, ਉਹ ਤੱਫਾ ਨਹੀਂ ਉਹ ਮਾਰਦਾ। ਮਾਰਦਾ ਪੰਜਾਲੀ ਵਾਲਾ ਹੱਥਾ, ਪੰਜਾਲੀ ਟੁੱਟ ਜਾਊਗੀ। ਮੂਰਖਾ ਜੱਟਾ, ਪੰਜਾਲੀ ਟੁੱਟ ਜਾਊਗੀ। ਘੋੜਾ ਆਰਦਾ ਨੀ, ਘੋੜਾ ਪਾਰਦਾ ਨੀ, ਘੋੜਾ ਆਰਦਾ ਨੀ, ਘੋੜਾ ਪਾਰਦਾ ਨੀ। ਰੋਬ ਪੱਚੀਆਂ ਪਿੰਡਾਂ 'ਚ ਥਾਣੇਦਾਰ ਦਾ ਨੀ, ਰੋਬ ਪੱਚੀਆਂ ਪਿੰਡਾਂ 'ਚ ਥਾਣੇਦਾਰ ਦਾ ਨੀ। ਮੈਨੂੰ ਦੱਸ ਜਾ ਟਿਕਾਣਾ ਡੋਲੀ ਵਾਲੀਏ, ਫੇਰ ਕਦੋਂ ਮੇਲੇ ਹੋਣਗੇ? ਮੈਨੂੰ ਦੱਸ ਜਾ ਟਿਕਾਣਾ ਡੋਲੀ ਵਾਲੀਏ, ਫੇਰ ਕਦੋਂ ਮੇਲੇ ਹੋਣਗੇ? ਪੱਲੇ ਪੈ ਗਿਆ ਜੋ ਦੁੱਖ ਤਕਦੀਰ ਦਾ, ਚੱਲੇ ਨਾ ਕੋਈ ਵਸ ਰਾਂਝਣਾ। ਪੱਲੇ ਪੈ ਗਿਆ ਜੋ ਦੁੱਖ ਤਕਦੀਰ ਦਾ, ਚੱਲੇ ਨਾ ਕੋਈ ਵਸ ਰਾਂਝਣਾ। ਰਾਈ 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 ਰਸਤਾ ਛੱਡ ਦਿਓ, ਹੀਰ ਮਜਾਜਣ ਆਈ ਰਸਤਾ ਛੱਡ ਦਿਓ, ਹੀਰ ਮਜਾਜਣ ਆਈ ਰਸਤਾ ਛੱਡ ਦਿਓ। ਘੋੜੀ ਵਾਲਿਆ ਰਾਈਆ ਗੱਲ ਸੁਣ ਮੇਰੀ ਵੇ, ਖੜੀ ਆਵਾਜ਼ਾਂ ਮਾਰਾਂ ਨੌਕਰੀ ਤੇਰੀ ਵੇ, ਖੜੀ ਆਵਾਜ਼ਾਂ ਮਾਰਾਂ ਨੌਕਰੀ ਤੇਰੀ ਵੇ। ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਛੋਲੇ ਨੀ ਮੈਂ ਸੱਸ ਕੁੱਟਣੀ, ਕੁੱਟਣੀ ਸੰਦੂਕਾਂ ਓਲੇ ਨੀ ਮੈਂ ਸੱਸ ਕੁੱਟਣੀ, ਕੁੱਟਣੀ ਸੰਦੂਕਾਂ ਓਲੇ ਨੀ ਮੈਂ ਸੱਸ ਕੁੱਟਣੀ। ਪਾਈਆਂ ਜਾ ਪੰਜੇਬਾਂ ਪੈਰੀਂ, ਤੋਰ ਹੋ ਗਈ ਹੋਰ ਦੀ ਹੋਰ ਨੀ, ਮੈਨੂੰ ਇੰਜ ਜਾਪੇ ਉਹਦੇ ਬਾਗਾਂ ਦੀ ਮੈਂ ਮੋਰਨੀ, ਮੈਨੂੰ ਇੰਜ ਜਾਪੇ ਉਹਦੇ ਬਾਗਾਂ ਦੀ ਮੈਂ ਮੋਰਨੀ। ਕੇਸਰੀ ਦੁਪੱਟਾ ਲਿਆ ਜਾਣ ਕੇ ਮੈਂ ਰੰਗ ਨੀ, ਕੇਸਰੀ ਦੁਪੱਟਾ ਲਿਆ ਜਾਣ ਕੇ ਮੈਂ ਰੰਗ ਨੀ, ਬੁੱਝ ਲਵੇ ਮਾਂ ਭਲਾ ਦਿਲ ਦੀ ਉਮੰਗ ਨੀ, ਬੁੱਝ ਲਵੇ ਮਾਂ ਭਲਾ ਦਿਲ ਦੀ ਉਮੰਗ ਨੀ। ਉੱਡ ਪੁੱਡ ਜਾਵਾਂ ਰਲਾਂ ਬੱਦਲਾਂ ਦੇ ਸੰਗ ਨੀ, ਉੱਡ ਪੁੱਡ ਜਾਵਾਂ ਰਲਾਂ ਬੱਦਲਾਂ ਦੇ ਸੰਗ ਨੀ। ਕੇਸਰੀ ਦੁਪੱਟਾ ਲਿਆ ਜਾਣ ਕੇ ਮੈਂ ਰੰਗ ਨੀ, ਕੇਸਰੀ ਦੁਪੱਟਾ ਲਿਆ ਜਾਣ ਕੇ ਮੈਂ ਰੰਗ ਨੀ।